ਤੇਰੀ ਮੇਰੀ ਲਾਗੀ ਦੋਸਤੀ, ਵੱਜ ਗਏ ਢੋਲ ਨਗਾਰੇ, ਬਈ ਇਸ਼ਕ ਦੇ ਬਦਲੇ ਉਹੀ ਤੜਫਦੇ, ਇਸ਼ਕ ਦੇ ਬਦਲੇ ਉਹੀ ਤੜਫਦੇ ਦੋ ਨੈਣਾਂ ਦੇ ਮਾਰੇ। ਚੱਲ ਕਿਧਰੇ ਦੋ ਗੱਲਾਂ ਕਰੀਏ ਬਹਿ ਕੇ ਨਦੀ ਕਿਨਾਰੇ, ਸੇਜੀਆਂ ਚੜ੍ਹਦੇ ਤੇਰਿਆਂ ਦੁੱਖਾਂ ਦੇ ਮਾਰੇ, ਸੇਜੀਆਂ ਚੜ੍ਹਦੇ ਤੇਰਿਆਂ ਦੁੱਖਾਂ ਦੇ ਮਾਰੇ, ਸੇਜੀਆਂ ਚੜ੍ਹਦੇ। ਤੇਰੀ ਮੇਰੀ ਲਾਗੀ ਦੋਸਤੀ, ਲੋਕ ਮਾਰਦੇ ਨੇਜੇ, ਤੇਰੀ ਮੇਰੀ ਲਾਗੀ ਦੋਸਤੀ, ਲੋਕ ਮਾਰਦੇ ਨੇਜੇ। ਤੇਰੇ ਉੱਤੇ ਜਾਨ ਵਾਰ ਦਿਆਂ, ਤੂੰ ਕੀ ਜਾਣਦੀ ਭੇਡੇ, ਤੇਰੇ ਬੋਲਾਂ ਨੇ ਕੀਤੇ ਛੇਕ ਕਲੇਜੇ, ਤੇਰੇ ਬੋਲਾਂ ਨੇ ਕੀਤੇ ਛੇਕ ਕਲੇਜੇ, ਤੇਰੇ ਬੋਲਾਂ ਨੇ। ਛੜਾ ਛੜਾ ਨਾ ਕਰਿਆ ਕਰ ਨੀ, ਛੜਾ ਛੜਾ ਨਾ ਕਰਿਆ ਕਰ ਨੀ, ਛੜੇ ਕਰਮਾਂ ਦੇ ਮਾਰੇ। ਪਹਿਲਾਂ ਤਾਂ ਇਹ ਰੱਬ ਨੇ ਝਿੜਕੇ ਨੀ, ਪਹਿਲਾਂ ਤਾਂ ਇਹ ਰੱਬ ਨੇ ਝਿੜਕੇ, ਫੇਰ ਲੋਕਾਂ ਦੇ ਫਿਟਕਾਰੇ। ਇਹਨਾਂ ਛੜਿਆਂ ਨੂੰ ਨਾ ਝਿੜਕੀ ਮੁਟਿਆਰੇ ਨੀ, ਇਹਨਾਂ ਛੜਿਆਂ ਨੂੰ ਨਾ ਝਿੜਕੀ ਮੁਟਿਆਰੇ। ਲਿਆ ਭਾਬੀ ਤੇਰਾ ਮਾਲ ਚਾਰ ਦਿਆਂ, ਲਿਆ ਭਾਬੀ ਤੇਰਾ ਮਾਲ ਚਾਰ ਦਿਆਂ, ਹੱਥ ਵਿੱਚ ਫੜ ਕੇ ਕੂਨਾ। ਰੋਈਆਂ ਦੇ ਵਿੱਚ ਫਿਰਨ ਬੱਕਰੀਆਂ ਜਿਉਂ ਜੰਗਲ ਵਿੱਚ ਮੂਨਾ। ਤੱਤੀਆਂ ਲੋਆਂ ਨੇ ਪਿੰਡ ਜਾਲਤਾ, ਰਹਿ ਗਿਆ ਹੱਡ ਨਮੂਨਾ। ਕਰਦੀ ਨਾਰ ਬਿਨਾਂ ਕਾਹਦੀਆਂ ਭਰਾਵੋ ਜੂਨਾਂ, ਕਰਦੀ ਨਾਰ ਬਿਨਾਂ ਕਾਹਦੀਆਂ ਭਰਾਵੋ ਜੂਨਾਂ, ਕਰਦੀ ਨਾਰ ਬਿਨਾਂ। ਘਰ ਤਾਂ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੇ ਨਿਆਈਆਂ। ਉੱਚੀਆਂ ਚਰੀਆਂ ਸੰਘਣੇ ਬਾਜਰੇ, ਉੱਚੀਆਂ ਚਰੀਆਂ ਸੰਘਣੇ ਬਾਜਰੇ, ਖੇਡਣ ਲੁਕਣ ਮਚਾਈਆਂ। ਲੈ ਕੇ ਗੋਪੀਆਂ ਚੜ੍ਹ ਗਈ ਮਣੇ ਤੇ, ਚਿੜੀਆਂ ਖੂਬ ਉਡਾਈਆਂ। ਫੁੱਲ ਵਾਂਗੂ ਤਰ ਜਾਏਂਗੀ ਹਾਣ ਦੇ ਮੁੰਡੇ ਨਾਲ ਲਾਈਆਂ ਨੀ, ਫੁੱਲ ਵਾਂਗੂ ਤਰ ਜਾਏਂਗੀ ਹਾਣ ਦੇ ਮੁੰਡੇ ਨਾਲ ਲਾਈਆਂ ਨੀ, ਫੁੱਲ ਵਾਂਗੂ ਤਰ ਜਾਏਂਗੀ। ਭਾਦੋਂ ਦੀ ਧੁੱਪ ਬੁਰੀ ਵੈਰਨੇ, ਭਾਦੋਂ ਦੀ ਧੁੱਪ ਬੁਰੀ ਵੈਰਨੇ, ਤਾਪ ਭੌਰ ਨੂੰ ਚੜ੍ਹਿਆ। ਮੈਂ ਤਾਂ ਮੰਗਾਂ ਡਬਲ ਰੋਟੀਆਂ, ਮੈਂ ਤਾਂ ਮੰਗਾਂ ਡਬਲ ਰੋਟੀਆਂ, ਤੈਂ ਦਲੀਆ ਕਿਉਂ ਧਰਿਆ? ਵਿੰਗ ਵਲ ਸਭ ਕੱਢ ਦੂੰ ਜਦੋਂ ਕੋਟ ਨਾ ਫੜਿਆ ਨੀ, ਵਿੰਗ ਵਲ ਸਭ ਕੱਢ ਦੂੰ ਜਦੋਂ ਕੋਟ ਨਾ ਫੜਿਆ ਨੀ, ਵਿੰਗ ਵਲ ਸਭ ਕੱਢ ਦੂੰ। ਤੇਰੇ ਲਾਲ ਸੂਹੇ ਬੁੱਲ ਸਾਨੂੰ ਲੈਣੇ ਪੈ ਗਏ ਮੁੱਲ, ਤੇਰੇ ਲਾਲ ਸੂਹੇ ਬੁੱਲ ਸਾਨੂੰ ਲੈਣੇ ਪੈ ਗਏ ਮੁੱਲ। ਜਿੱਥੇ ਟੱਕਰੇਂਗੀ ਕੱਲੀ ਤੈਨੂੰ ਚੱਕੂ ਮੱਲੋ ਮੱਲੀ। ਕੱਟ ਮੋੜ ਬੱਲੀਏ, ਸਾਨੂੰ ਲੱਗਦੀ ਪਿਆਰੀ ਤੇਰੀ ਤੋਰ ਬੱਲੀਏ, ਸਾਨੂੰ ਲੱਗਦੀ ਪਿਆਰੀ ਤੇਰੀ ਤੋਰ ਬੱਲੀਏ। ਤੱਤਾ ਪਾਣੀ ਕਰਦੇ ਰਕਾਨੇ, ਤੱਤਾ ਪਾਣੀ ਕਰਦੇ ਰਕਾਨੇ, ਧਰਦੇ ਬਾਲਟੀ ਭਰ ਕੇ। ਅਟਣ ਬਟਣ ਦੀ ਸਾਬਣ ਧਰਦੇ ਨੀ, ਅਟਣ ਬਟਣ ਦੀ ਸਾਬਣ ਧਰਦੇ, ਨਾਲ ਤੇਲ ਦੀ ਸ਼ੀਸ਼ੀ। ਅੱਜ ਤੂੰ ਤਕੜੀ ਦਾਰੂ ਭੌਰ ਦੀ ਪੀਤੀ, ਅੱਜ ਤੂੰ ਹੋ ਤਕੜੀ ਦਾਰੂ ਭੌਰ ਦੀ ਪੀਤੀ ਨੀ, ਅੱਜ ਤੂੰ ਹੋ ਤਕੜੀ ਦਾਰੂ ਭੌਰ ਦੀ ਪੀਤੀ।
ਇੱਕ ਕੁੜੀ ਤੂੰ ਕੁਵਾਰੀ, ਦੂਜੀ ਕਜਲੇ ਦੀ ਧਾਰੀ, ਇੱਕ ਕੁੜੀ ਤੂੰ ਕੁਵਾਰੀ, ਦੂਜੀ ਕਜਲੇ ਦੀ ਧਾਰੀ, ਤੀਜਾ ਲੌਂਗ ਲਿਸ਼ਕਾਰੇ ਮਾਰ ਪੱਟਦਾ। ਨੀ ਤੈਂ ਜਿਉਣ ਜੋਗਾ ਛੱਡਿਆ ਨਾ ਪੁੱਤ ਜੱਟ ਦਾ, ਨੀ ਤੈਂ ਜਿਉਣ ਜੋਗਾ ਛੱਡਿਆ ਨਾ ਪੁੱਤ ਜੱਟ ਦਾ।